ਆਮ ਆਦਮੀ ਪਾਰਟੀ ਆਪਣੇ ਬੁਰੇ ਦੌਰ ਨੂੰ ਦਰਕਿਨਾਰ ਕਰਨ ਲਈ ਹੁਣ ਅੰਦੋਲਨਾਂ ਦਾ ਸਹਾਰਾ ਲੈਣ ਜਾ ਰਹੀ ਹੈ ਅਤੇ ਆਮ ਆਦਮੀ ਪਾਰਟੀ ਦੇ ਦੁਬਾਰਾ ਤੋਂ ਪ੍ਰਧਾਨ ਬਣੇ ਭਗਵੰਤ ਮਾਨ ਖੁਦ ਮੋਰਚਾ ਸੰਭਾਲਣ ਜਾ ਰਹੇ ਨੇ। ਭਗਵੰਤ ਮਾਨ ਹੁਣ ਬਿਜਲੀ ਦੇ ਵਧ ਰਹੇ ਰੇਟਾਂ ਅਤੇ ਲੋਕਾਂ ਨੂੰ ਆ ਰਹੇ ਵੱਡੇ ਵੱਡੇ ਬਿੱਲਾਂ ਦੇ ਖਿਲਾਫ ਵੱਡੇ ਅੰਦੋਲਨ ਦੀ ਤਿਆਰੀ ਵਿੱਚ ਨੇ। ਉਹਨਾਂ ਕੈਪਟਨ ਸਰਕਾਰ ਨੂੰ 20 ਦਿਨ ਦਾ ਅਲਟੀਮੇਟਮ ਦੇ ਦਿੱਤਾ ਹੈ, ਨਹੀਂ ਤਾਂ ਉਸ ਤੋਂ ਬਾਅਦ ਵੱਡਾ ਅੰਦੋਲਨ ਕੀਤਾ ਜਾਏਗਾ।
ਬਤੌਰ ਪ੍ਰਧਾਨ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ ਹੈ। ਤੁਹਾਨੂੰ ਸਾਰੀ ਉਹ ਚਿੱਠੀ ਜਿਹੜੀ ਹੈ ਉਹ ਮਿਲ ਜੂਗੀ ਬਾਅਦ 'ਚ। ਸਭ ਤੋਂ ਵੱਡੀ ਇਸ ਵਕਤ ਮਾਰ ਜਿਹੜੀ ਪੈ ਰਹੀ ਹੈ ਪੰਜਾਬ ਦੇ ਲੋਕਾਂ ਨੂੰ, ਉਹ ਹੈਗੀ ਹੈ ਬਿਜਲੀ ਦੇ ਬਿੱਲ, ਘਰਾਂ ਦੀ ਬਿਜਲੀ। ਅੱਜ ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਬਿੱਲ ਆ ਰਹੇ ਨੇ ਬਿਜਲੀ ਦੇ ਕਿ ਲੋਕਾਂ ਲਈ ਲਗਭਗ ਅਸੰਭਵ ਹੋ ਗਿਆ ਬਿਜਲੀ ਦੇ ਬਿੱਲ ਭਰਨਾ। ਅਸੀਂ ਪਿੰਡਾਂ ਜਾਂਦੇ ਹਾਂ, ਐਮਐਲਏ ਸਾਹਿਬ ਪਿੰਡਾਂ ਜਾਂਦੇ ਨੇ, ਹਲਕਿਆਂ ਜਾਂਦੇ ਹਾਂ, ਤਾਂ ਲੋਕ ਜਿਹੜੇ ਨੇ ਖਾਸ ਤੌਰ ਤੇ ਗਰੀਬ ਦਲਿਤਾਂ ਦੇ ਘਰਾਂ 'ਚ ਵੀ 7-7, 8-8 ਹਜ਼ਾਰ ਰੁਪਏ ਦੇ ਬਿਜਲੀ ਦੇ ਬਿੱਲ ਨੇ, ਜਿਹੜੇ ਲੋਕ ਇਹ ਕਹਿੰਦੇ ਨੇ ਕਿ ਅਸੀਂ ਤਾਂ ਇੰਨੀਆਂ ਕਦੇ ਠੀਕਰੀਆਂ ਵੀ ਨਹੀਂ ਗਿਣੀਆਂ, ਅਸੀਂ ਕਿੱਥੋਂ ਭਰੀਏ ਪੈਸੇ ਇੰਨੇ। ਔਰ ਜਿਹੜੀਆਂ ਜਾਂ ਹੁਣ ਪਿੱਛੇ ਜਿਹੇ ਇੱਕ ਲੋਲੀਪੌਪ ਦਿੱਤਾ ਸੀ 90-90 ਹਜ਼ਾਰ, ਤਾਂ ਉਹ ਤਾਂ ਮਤਲਬ ਵੱਡੇ ਘਰਾਂ ਦੇ ਆ ਗਏ ਨਾ, ਗਰੀਬਾਂ ਦੇ। ਹਾਂ, ਤੋ ਮੇਰੇ ਕੋਲ ਜਿਹੜੇ ਬਿੱਲ ਆਏ ਨੇ ਉਹਨਾਂ 'ਚ 10, 15, 20-20 ਹਜ਼ਾਰ ਦੇ ਬਿੱਲ ਜਿਹੜੇ ਆਮ ਨਾਰਮਲ ਆਉਂਦੇ ਨੇ, ਔਰ ਇੱਕ ਪੱਖਾ, ਇੱਕ ਬੱਲਬ, ਬਸ ਇੰਨਾ ਕੁ, ਹੋਰ ਜ਼ਿਆਦਾ ਨਹੀਂ। ਉਹ ਵੀ ਸਰਦੀਆਂ 'ਚ ਜੇ ਇੰਨੇ ਆ ਰਹੇ ਨੇ ਤਾਂ ਗਰਮੀਆਂ ਦੇ ਵਿੱਚ ਤਾਂ ਬਿਜਲੀ ਦੀ ਖਪਤ ਹੋਰ ਵੀ ਵੱਧ ਜਾਂਦੀ ਹੈ। ਤਾਂ ਉਹ ਕਹਿੰਦੇ ਵੀ ਸਾਡੇ ਤਾਂ ਹੱਥ ਖੜੇ ਨੇ ਹੁਣ। ਜਦ ਕਿ ਪੰਜਾਬ ਬਿਜਲੀ ਬਣਾਉਂਦਾ ਹੈ ਤਾਂ ਪੰਜਾਬ ਦੇ ਵਿੱਚ ਔਸਤਨ ਰੇਟ 10 ਰੁਪਏ ਪਰ ਯੂਨਿਟ ਦੇ ਨੇੜੇ ਤੇੜੇ ਹੈ। ਬੜੇ ਸੈੱਸ ਲੱਗੇ ਹੋਏ ਨੇ ਇਹਦੇ ਵਿੱਚ। ਦਿੱਲੀ ਬਿਜਲੀ ਖਰੀਦ ਰਹੀ ਹੈ, ਦਿੱਲੀ ਆਪਦੀ ਬਿਜਲੀ ਆਪ ਨਹੀਂ ਬਣਾਉਂਦੀ, ਉੱਥੇ ਗਰੀਬਾਂ ਨੂੰ 1 ਰੁਪਏ ਯੂਨਿਟ ਤੋਂ ਬਿਜਲੀ ਸ਼ੁਰੂ ਹੈ। ਅਸੀਂ ਦਿੱਲੀ ਦੇ ਰਿਕਸ਼ੇ ਵਾਲੇ ਦਾ ਲੁਧਿਆਣੇ ਦੇ ਰਿਕਸ਼ੇ ਵਾਲੇ ਨਾਲ ਬਿਜਲੀ ਦਾ ਬਿੱਲ ਕੰਪੇਅਰ ਕਰੀਏ ਤਾਂ ਦਿਨ ਰਾਤ ਦਾ ਫਰਕ ਹੈ ਜੀ। ਅਸੀਂ ਦਿੱਲੀ ਦੇ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਦਾ ਮਲੇਰਕੋਟਲੇ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਨਾਲ ਕੰਪੇਅਰ ਕਰੀਏ, ਦਿਨ ਰਾਤ ਦਾ ਫਰਕ ਹੈ ਜੀ। ਦੇਖੋ, ਪਿਛਲੇ 2 ਸਾਲਾਂ ਦੌਰਾਨ ਚਾਰ ਵਾਰੀ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਵਧਾ ਦਿੱਤੇ ਗਏ ਤੇ ਅਗਲੀ ਵਾਰ ਦੀ ਤਿਆਰੀ ਹੈ ਹੁਣ ਅਗਲੀਆਂ ਅਗਲੀਆਂ ਦਰਾਂ ਵਧਾਉਣ ਦੀ। ਤੇ ਪਿਛਲੀ ਬਾਦਲ ਸਰਕਾਰ ਵੱਲੋਂ ਨਿੱਜੀ ਕੰਪਨੀਆਂ ਨਾਲ ਬਹੁਤ ਮਹਿੰਗੇ ਰੇਟਾਂ ਤੇ ਐਗਰੀਮੈਂਟ ਕੀਤੇ ਗਏ। ਸਰਕਾਰੀ ਥਰਮਲ ਪਲਾਂਟ ਬੰਦ ਹੋ ਗਏ, ਪ੍ਰਾਈਵੇਟ ਖੁੱਲ ਗਏ, ਉਹਨਾਂ ਨੇ ਬਾਹਰ ਮੀਟਰ ਲਾ ਲਏ। ਭਾਵੇਂ ਬਿਜਲੀ ਉਹਨਾਂ ਤੋਂ ਲਓ ਚਾਹੇ ਨਾ ਲਓ, ਉਹਨਾਂ ਨੇ ਪੈਸੇ ਲੈਣੇ ਲੈਣੇ ਨੇ। ਐਗਰੀਮੈਂਟਾਂ ਦੇ ਵਿੱਚ ਕਲੌਜ਼ ਪਾਏ ਹੋਏ ਨੇ।
ਤੇ ਬਣਦਾ ਤਾਂ ਇਹ ਸੀਗਾ ਕੈਪਟਨ ਸਾਹਿਬ ਦਾ ਹੱਕ, ਫਰਜ਼ ਕਿ ਉਹ ਪਿਛਲੀ ਬਾਦਲ ਸਰਕਾਰ ਵੱਲੋਂ ਪ੍ਰਾਈਵੇਟ ਜਿਹੜੇ ਪਲੇਅਰ ਨੇ ਉਹਨਾਂ ਨੂੰ ਬਿਜਲੀ ਕਿਸ ਭਾਅ ਤੇ ਦਿੱਤੀ ਗਈ, ਕਿਹੜਾ ਉਹਦਾ ਕ੍ਰਾਈਟੇਰੀਆ ਰੱਖਿਆ ਗਿਆ, ਇਹਦੀ ਜਾਂਚ ਕਰਾਉਂਦੇ ਤੇ ਜਿਹੜੇ ਇਹਦੇ ਇਸ ਘਪਲੇ ਦੇ ਦੋਸ਼ੀ ਸੀ ਉਹਨਾਂ ਨੂੰ ਜੇਲ੍ਹਾਂ ਤੱਕ ਪਹੁੰਚਾਉਂਦੇ। ਬਲਕਿ ਇਸ ਦੇ ਉਲਟ ਉਹਨਾਂ ਨੇ ਸੈਟਿੰਗ ਕਰ ਲਈ ਹੁਣ ਬਿਜਲੀ ਪ੍ਰਾਈਵੇਟ ਬਿਜਲੀ ਵਾਲਿਆਂ ਨਾਲ, ਬਿਜਲੀ ਹੋਰ ਵੀ ਮਹਿੰਗੀ ਕਰਤੀ। ਸੋ ਇਸ ਵਕਤ ਸਭ ਤੋਂ ਵੱਡਾ ਜਿਹੜਾ ਮਸਲਾ ਬਿਜਲੀ ਦਾ, ਮੈਂ ਚਿੱਠੀ ਲਿਖ ਰਿਹਾ, ਸਾਰੇ ਦੇਸ਼ ਦੇ ਵਿੱਚ ਮਹਿੰਗੀ ਬਿਜਲੀ ਵਾਲੇ ਸੂਬਿਆਂ 'ਚ ਪੰਜਾਬ ਦਾ ਨਾਮ ਟੌਪ 'ਚ ਆਉਂਦਾ ਹੈ। ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਨੇ ਸਹੁੰ ਚੁੱਕੀ ਸੀ, ਉਦੋਂ ਦਿੱਲੀ ਦਾ ਨਾਮ ਸਭ ਤੋਂ ਮਹਿੰਗੀ ਬਿਜਲੀ ਵਾਲੇ ਸੂਬਿਆਂ ਦੇ ਵਿੱਚ ਟੌਪ ਤੇ ਸੀ। ਅੱਜ ਸਭ ਤੋਂ ਸਸਤੀ ਬਿਜਲੀ ਦੇਸ਼ ਦੇ ਵਿੱਚ ਦਿੱਲੀ ਦੇ ਵਿੱਚ ਹੈ। ਜੇ ਦਿੱਲੀ 'ਚ ਹੋ ਸਕਦਾ ਹੈ, ਪੰਜਾਬ 'ਚ ਕਿਉਂ ਨਹੀਂ ਹੋ ਸਕਦਾ ਇਹ? ਹੁਣ ਤਾਂ ਬਿਜਲੀ ਦੇ ਮੁਲਾਜ਼ਮ ਜਦੋਂ ਜਾਂਦੇ ਨੇ, ਕੋਈ ਮੀਟਰ ਰੀਡਰ ਜਾਂਦਾ ਹੈ ਜਾਂ ਕੋਈ ਬਿੱਲ ਨਹੀਂ ਭਰਦਾ, ਉਹਦਾ ਕੋਈ ਕਨੈਕਸ਼ਨ ਕੱਟਣ ਦਾ ਕੋਈ ਹੁਕਮ ਆਉਂਦਾ ਹੈ, ਤਾਂ ਹਿੰਸਕ ਝੜਪਾਂ ਹੋਣ ਲੱਗ ਗਈਆਂ ਪਿੰਡਾਂ 'ਚ। ਲੋਕ ਲੜਨ ਲੱਗ ਗਏ ਉਹਨਾਂ ਨਾਲ ਕਿ ਆ ਜਾਓ ਹੁਣ ਕੀ ਕਰੋਗੇ ਸਾਡਾ। ਸੋ ਇਹ ਸ਼ਾਇਦ ਇਹਨਾਂ ਨੂੰ ਕੋਠੀਆਂ 'ਚ ਬਹਿ ਕੇ, ਇਹਨਾਂ ਨੂੰ ਹੈਲੀਕਾਪਟਰਾਂ 'ਚ ਬਹਿ ਕੇ, ਇਹਨਾਂ ਨੂੰ ਜਿਹੜੀਆਂ ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਬਹਿ ਕੇ ਨਹੀਂ ਪਤਾ ਲੱਗ ਰਿਹਾ ਹੈ, ਕਿਉਂਕਿ ਪਬਲਿਕ 'ਚ ਨਹੀਂ ਜਾ ਰਹੇ। ਸਰਕਾਰ ਪਬਲਿਕ 'ਚ ਨਹੀਂ ਜਾ ਰਹੀ, ਸਰਕਾਰ ਪਬਲਿਕ ਨਾਲੋਂ ਬਿਲਕੁਲ ਆਊਟ ਆਫ ਟੱਚ ਹੈ, ਕੋਈ ਉਹਨਾਂ ਦਾ ਸੰਪਰਕ ਨਹੀਂ, ਸਿਰਫ ਸਟੇਜਾਂ ਤੇ ਭਾਸ਼ਣ ਦੇ ਕੇ ਵਾਪਸ ਆ ਜਾਂਦੇ ਨੇ। ਇਹ ਕਾਗਜ਼ਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਐਡ ਲਵਾ ਕੇ ਕਿ ਇੰਨੇ ਕਰੋੜ ਦੇ ਅਸੀਂ ਕਰਜ਼ੇ ਮਾਫ ਕਰਤੇ, ਇੰਨੇ ਇੰਨੇ ਕਰੋੜ ਦਾ ਡਰੱਗ ਫੜ ਲਿਆ, ਡਰੱਗ ਦਾ ਅਸੀਂ ਜਿਹੜੇ ਰੀੜ੍ਹ ਦੀ ਹੱਡੀ ਤੋੜਤੀ ਨੈਕਸਸ ਦੀ, ਇਹ ਸਿਰਫ ਕਾਗਜ਼ੀ ਗੱਲਾਂ ਨੇ। ਅੱਜ ਪੰਜਾਬ ਦੇ ਲੋਕ ਜਿਹੜੇ ਨੇ, ਔਰ ਨਾਲ ਹੁਣ ਪਾਣੀ ਦਾ ਵੀ ਆਉਣ ਲੱਗ ਗਿਆ ਬਿੱਲ। ਮੈਂ ਕੱਲ੍ਹ ਪਿਛਲੇ ਦਿਨ ਸੰਘੇੜੇ ਗਿਆ ਸੀਗਾ ਮੈਂ ਬਰਨਾਲਾ ਹਲਕੇ 'ਚ, 10,000 ਰੁਪਏ ਇੱਕ ਗਰੀਬ ਪਰਿਵਾਰ ਨੇ ਪਾਣੀ ਦਾ ਬਿੱਲ ਦਿਖਾਇਆ ਜੀ, ਕਿਹਾ ਜੀ ਮੈਂ ਕਿੱਥੋਂ ਭਰੂੰਗਾ ਪਾਣੀ ਦਾ ਬਿੱਲ ਟੂਟੀਆਂ ਦਾ। ਸੋ ਅੱਜ ਜਿਹੜਾ ਸੂਬਾ ਪਾਣੀਆਂ ਦੇ ਨਾਂ ਤੇ ਸੀ ਪੰਜ ਆਬ, ਅੱਜ ਉੱਥੇ ਪਾਣੀ ਦਾ ਬਿੱਲ 10-10 ਹਜ਼ਾਰ ਰੁਪਇਆ, ਜਦ ਕਿ ਦਿੱਲੀ ਦੇ ਵਿੱਚ 20,000 ਲੀਟਰ ਪਾਣੀ, ਅੱਗੇ ਦਿੱਲੀ ਦੇ ਵਿੱਚ ਪਾਣੀ ਪਹਿਲੇ ਦਿਨੋਂ ਜਦੋਂ ਆਪਾਂ ਹਜੇ ਯਕੀਨ ਵੀ ਨਹੀਂ ਕਰਦੇ ਸੀ ਕਿ ਦਿੱਲੀ ਦੇ ਵਿੱਚ ਜੀ 50 ਪੈਸਿਆਂ ਦਾ ਜਾਂ 1 ਰੁਪਏ ਦਾ ਪਾਣੀ ਦਾ ਗਲਾਸ ਮਿਲਦਾ, ਤਾਂ ਇੱਥੇ ਆ ਕੇ ਦੱਸਦੇ ਸੀ ਤਾਂ ਲੋਕ ਯਕੀਨ ਨਹੀਂ ਕਰਦੇ ਸੀ ਪਾਣੀ ਵੀ ਮੁੱਲ ਮਿਲਦਾ ਹੁੰਦਾ ਕਿਤੇ। ਉੱਥੇ ਅੱਜ 20,000 ਲੀਟਰ ਫ੍ਰੀ ਹੈ, ਇੱਥੇ ਅਸੀਂ 10,000 ਦੇ ਬਿੱਲ ਗਰੀਬਾਂ ਨੂੰ ਭੇਜੇ ਨੇ। ਸੋ ਕੈਪਟਨ ਸਰਕਾਰ ਨੇ ਜਿਹੜਾ ਲੋਲੀਪੌਪ ਪਿਛਲੇ ਦਿਨ ਹੀ ਦਿੱਤਾ ਹੈ ਕਿ ਅਸੀਂ ਉਹ ਸਲੈਬ ਚੇਂਜ ਕਰ ਦਿੰਦੇ 200 ਯੂਨਿਟ ਵਾਲੀ, ਉਹ ਮੰਨੀ ਜਾਊਗੀ। ਉੱਥੇ ਪਰ ਮੰਥ ਬਿਜਲੀ ਦਾ ਬਿੱਲ ਆਉਂਦਾ ਜੀ ਦਿੱਲੀ 'ਚ, ਇੱਥੇ ਪਰ ਮੰਥ ਕਿਉਂ ਨਹੀਂ ਆਉਂਦਾ? ਇਹ ਦੋ ਦੋ ਮਹੀਨਿਆਂ ਦਾ ਕਰਕੇ ਉਹ ਸਲੈਬ ਚੇਂਜ ਹੋ ਜਾਂਦੀ ਹੈ ਜਦੋਂ ਜ਼ਿਆਦਾ ਯੂਨਿਟ ਵੱਧ ਜਾਂਦੇ ਨੇ, ਉਸ ਰੇਟ ਤੇ ਲਾਉਂਦੇ ਨੇ। ਸੋ ਮੈਂ ਅੱਜ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਚਿੱਠੀ ਲਿਖ ਰਿਹਾ ਕਿ ਅਸੀਂ ਉਹਨਾਂ ਨੂੰ 20 ਦਿਨ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਕਿ 20 ਦਿਨਾਂ ਦੇ ਵਿੱਚ ਵਿੱਚ ਫੌਰੀ ਤੌਰ ਤੇ ਰਾਹਤ ਦਿਓ ਗਰੀਬਾਂ ਨੂੰ ਬਿਜਲੀ ਦੇ ਬਿੱਲਾਂ ਚੋਂ। ਬਹੁਤ ਸੰਵੇਦਨਸ਼ੀਲ ਮੁੱਦਾ ਇਹ, ਹੱਦੋਂ ਵੱਧ ਮਹਿੰਗੀ ਬਿਜਲੀ ਜਿਹੜੀ ਮਾਰ ਤੋਂ ਰਾਹਤ ਦਿਓ। ਜੇ ਇਹ ਉਹਨਾਂ ਨੇ ਨਾ ਕੀਤਾ ਤਾਂ ਅਸੀਂ ਆਮ ਆਦਮੀ ਪਾਰਟੀ ਵੱਲੋਂ ਇਹ ਬਿਜਲੀ ਦੀ, ਸਸਤੀ ਬਿਜਲੀ ਦੀ ਜਿਹੜੀ ਲੜਾਈ ਹੈ, ਗਲੀਆਂ ਮੁਹੱਲਿਆਂ 'ਚ ਉਤਰ ਕੇ ਇੱਕ ਅੰਦੋਲਨ ਦੇ ਰੂਪ 'ਚ ਅਸੀਂ ਲੜਾਂਗੇ। ਫਿਰ ਅਸੀਂ ਪਿੰਡਾਂ ਜਾਵਾਂਗੇ, ਸਾਡੇ ਐਮਐਲਏ, ਸਾਡੇ ਜ਼ਿਲ੍ਹਾ ਪ੍ਰਧਾਨ ਜਾਣਗੇ, ਅਸੀਂ ਉਹਨਾਂ ਨੂੰ ਮਿਲਾਂਗੇ ਜਿਨ੍ਹਾਂ ਦੇ ਬਿੱਲ ਬਿਜਲੀ ਦੇ ਆਏ ਹੋਏ ਨੇ ਮਹਿੰਗੇ। ਉਹਨਾਂ ਨੂੰ ਮਿਲ ਕੇ ਇੱਕ ਕਾਮਨ ਪਲੇਸ ਤੇ ਸੱਥ ਦੇ ਵਿੱਚ ਇਕੱਠੇ ਕਰਕੇ ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਦੇ ਬਿੱਲ ਦੇਖਾਂਗੇ। ਉਹ ਤੋਂ ਬਾਅਦ ਉਹਨਾਂ ਦੀ ਕਮੇਟੀ ਬਣਾ ਦਾਂਗੇ ਉੱਥੇ ਅਸੀਂ। ਔਰ ਜੇ ਤਾਂ ਬਿਜਲੀ ਇਹਨਾਂ ਨੇ ਇਹਨਾਂ 20 ਦਿਨਾਂ ਦੇ ਵਿੱਚ ਵਿੱਚ ਕੋਈ ਰਾਹਤ ਦਿੱਤੀ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਇਹਨੂੰ ਇੱਕ ਅੰਦੋਲਨ ਦੇ ਰੂਪ ਦੇ ਵਿੱਚ, ਸਸਤੀ ਬਿਜਲੀ ਅੰਦੋਲਨ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਗਲੀਆਂ 'ਚ ਜਾਊਗੀ। ਔਰ ਪੰਜਾਬ ਦੀ ਵਿਧਾਨ ਸਭਾ 12 ਤਰੀਕ ਤੋਂ ਸ਼ੁਰੂ ਹੋ ਰਹੀ ਹੈ, ਉੱਥੇ ਇਹ ਮਸਲੇ ਉਠਾਏ ਜਾਣਗੇ ਸਾਡੇ ਐਮਐਲਏਜ਼ ਵੱਲੋਂ। ਔਰ ਪਾਰਲੀਮੈਂਟ 11, 13, 13 ਫਰਵਰੀ ਤੱਕ ਪਾਰਲੀਮੈਂਟ ਚੱਲ ਰਹੀ ਹੈ। ਅੱਜ ਮੈਂ ਸ਼ਾਮ ਨੂੰ ਦਿੱਲੀ ਜਾਊਂਗਾ, ਕੱਲ ਤੋਂ ਫਿਰ ਮੈਂ ਵੀ ਇਹ ਮਸਲਾ ਜਿਹੜਾ ਉਹ ਸੈਂਟਰ ਕੋਲੇ ਵੀ ਉਠਾਊਂਗਾ ਕਿ ਜੇ ਸਾਡੇ ਕੋਲੋਂ ਤੁਸੀਂ ਸੈਂਟਰ ਪੂਲ ਦੇ ਵਿੱਚ ਸਭ ਤੋਂ ਵੱਧ ਅਨਾਜ ਲੈਂਦੇ ਹੋ ਤਾਂ ਸੈਂਟਰ ਪੂਲ ਦੇ ਵਿੱਚੋਂ ਬਿਜਲੀ ਤਾਂ ਸਾਨੂੰ ਦਿਓ ਨਾ ਫਿਰ। ਹਜੇ ਤਾਂ ਝੋਨੇ ਦਾ ਸੀਜ਼ਨ ਹਜੇ ਆਉਣਾ ਜੂਨ 'ਚ, ਉਸ ਵੇਲੇ ਸਾਡਾ ਕੀ ਹਾਲ ਹੋਊਗਾ? ਉਸ ਵੇਲੇ ਘਰਾਂ ਦੀ ਬਿਜਲੀ ਜਿਹੜੀ ਉਹਦੀ ਖਪਤ ਹੋਰ ਵਧੂਗੀ। ਸੋ ਕੰਨ ਇੱਧਰਲੇ ਪਾਸੋਂ ਛੱਡ ਕੇ ਇੱਧਰਲੇ ਪਾਸੋਂ ਫੜ ਲਿਆ। ਜੇ ਖੇਤਾਂ ਵਾਲੀ ਫ੍ਰੀ ਕੀਤੀ ਤਾਂ ਘਰਾਂ ਵਾਲੀ ਡਬਲ ਟ੍ਰਿਪਲ ਕਰਤੀ ਔਰ ਪ੍ਰਾਈਵੇਟਾਈਜੇਸ਼ਨ ਹੋ ਗਈ ਉਹਦੀ ਜਿਹੜੀ ਬਿਜਲੀ ਬੋਰਡ ਦੀ, ਤੇ ਹੁਣ ਆਪਦੀ ਮਰਜ਼ੀ ਮੁਤਾਬਕ ਝਟਕਾ ਅਖਬਾਰਾਂ 'ਚ ਹਰ 20-25 ਦਿਨਾਂ ਬਾਅਦ ਪੜ੍ਹਦੇ ਹਾਂ ਕਿ ਬਿਜਲੀ ਬੋਰਡ ਵੱਲੋਂ ਆਮ ਲੋਕਾਂ ਦੀ ਜੇਬ ਨੂੰ ਇੱਕ ਹੋਰ ਝਟਕਾ। ਸੋ ਇਹ ਝਟਕੇ ਦੇ ਝਟਕੇ ਜਿਹੜੇ ਮਹਿੰਗਾਈ ਦੇ ਵੱਜ ਰਹੇ ਨੇ, ਦੂਜੇ ਪਾਸੇ ਤਨਖਾਹਾਂ ਘਟਾ ਰਹੇ ਨੇ, 45,000 ਤੋਂ 15,000 ਕਰ ਰਹੇ ਟੀਚਰਾਂ ਦੀਆਂ ਤਨਖਾਹਾਂ। ਜੇ ਟੀਚਰ ਨੂੰ ਇਹ ਫਿਕਰ ਲੱਗਿਆ ਰਹੂਗਾ ਕਿ ਮੈਂ ਆਪਣਾ ਸਾਈਡ ਬਿਜ਼ਨਸ ਕਿਹੜਾ ਕਰਾਂ, ਮੇਰਾ ਘਰ ਨਹੀਂ ਗੁਜ਼ਾਰਾ ਚੱਲਦਾ, ਪੜ੍ਹਾਊਗਾ ਕਿਵੇਂ ਕੰਸੰਟਰੇਸ਼ਨ ਨਾਲ? ਦਿੱਲੀ ਦੇ ਵਿੱਚ ਜਿਸ ਵੇਲੇ ਅਰਵਿੰਦ ਕੇਜਰੀਵਾਲ ਜੀ ਦੇ ਮੁੱਖ ਮੰਤਰੀ ਬਣੇ ਨੇ, ਉਸ ਵੇਲੇ 17,000 ਤਨਖਾਹ ਸੀ ਗੈਸਟ ਟੀਚਰ ਦੀ, ਅੱਜ 34,000 ਰੁਪਏ ਜੀ। ਦਿੱਲੀ ਦੇ ਵਿੱਚ ਮਿਨੀਮਮ ਵੇਜ 15,000 ਰੁਪਇਆ ਕਰਤਾ, ਉਹ ਤੋਂ ਘੱਟ ਨਹੀਂ ਦੇ ਸਕਦਾ ਕੋਈ। ਸੋ ਇਹ ਕੋਈ ਨਾ ਕੋਈ ਤਾਂ ਇੱਥੇ ਕੋਈ ਸਕੀਮ ਬਣਾਓ। ਨਾ ਐਗਰੀਕਲਚਰ ਪਾਲਿਸੀ ਹੈ, ਨਾ ਇਹਨਾਂ ਦੀ ਕੋਈ ਇੰਡਸਟਰੀਅਲ ਪਾਲਿਸੀ ਹੈ, ਨਾ ਐਜੂਕੇਸ਼ਨ ਦੀ ਕੋਈ ਪਾਲਿਸੀ ਹੈ। ਸਕੂਲ ਵੇਚਤੇ, ਹੁਣ ਕਹਿੰਦੇ ਹਸਪਤਾਲ ਵੇਚ ਦਿਓ, ਸੜਕਾਂ ਪਹਿਲਾਂ ਹੀ ਵੇਚਤੀਆਂ। ਸੋ ਕੋਈ ਵੀ ਇਸ ਤਰ੍ਹਾਂ ਦੀ ਕੋਈ ਪਾਲਿਸੀ ਨਹੀਂ ਜਿਹੜੀ ਇਹ ਇਹਨਾਂ ਦੇ ਮਿਨਿਸਟਰ ਸਾਹਿਬ ਕਹਿੰਦੇ ਨੇ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹ ਤਾਂ ਨਹੀਂ ਬਾਹਰ ਨਿਕਲਦੇ ਕਿਉਂਕਿ ਬਹੁਤ ਵੱਡੀਆਂ ਵੱਡੀਆਂ ਪਲੈਨਿੰਗਾਂ ਬਣਾਉਂਦੇ ਰਹਿੰਦੇ ਨੇ। ਉਹ ਕਿੱਥੇ ਪਲੈਨਿੰਗਾਂ, ਉਹ ਕਦੋਂ ਸਾਹਮਣੇ ਆਉਣਗੇ? 2 ਸਾਲ ਤਾਂ ਹੋ ਗਏ ਹੁਣ। ਹੁਣ ਵੋਟਾਂ ਤੋਂ ਪਹਿਲਾਂ ਸ਼ਾਇਦ ਕੁਝ ਕਰ ਦੇਣ। ਜਦੋਂ ਬੁਢਾਪਾ ਪੈਨਸ਼ਨ ਜਿਹੜੀ ਹੈ, ਜਦੋਂ ਬਾਈ ਇਲੈਕਸ਼ਨ ਹੋਈ ਸੀ ਗੁਰਦਾਸਪੁਰ ਦੀ, ਗੁਰਦਾਸਪੁਰ ਦੇ ਸਾਰੇ ਇਲਾਕੇ 'ਚ ਬੁਢਾਪਾ ਪੈਨਸ਼ਨ ਦਿੱਤੀ ਸੀ। ਜਦੋਂ ਬਾਈ ਇਲੈਕਸ਼ਨ ਹੋਈ ਸ਼ਾਹਕੋਟ ਦੀ, ਨਕੋਦਰ ਦੇ ਵਿੱਚ ਇਹਨਾਂ ਨੇ ਕਰਜ਼ਾ ਮਾਫੀ ਦਾ ਜਿਹੜਾ ਫੰਕਸ਼ਨ ਰੱਖਿਆ। ਸੋ ਹੁਣ ਸਾਰੇ ਪੰਜਾਬ 'ਚ ਇਲੈਕਸ਼ਨ ਹੋਣਗੀਆਂ, ਸ਼ਾਇਦ ਕੋਈ ਨਾ ਕੋਈ ਲੋਲੀਪੌਪ ਇਲੈਕਸ਼ਨਾਂ ਦਾ ਦੇਣਗੇ। ਵੈਸੇ ਜਿਹੜਾ ਬਜਟ ਹੈ ਸਰਕਾਰ ਦਾ, ਸੈਂਟਰ ਸਰਕਾਰ ਦਾ, ਉਹਨਾਂ ਨੇ ਤਾਂ ਇੱਕ ਮਜ਼ਾਕ ਕੀਤਾ ਹੀ ਹੈ ਪਹਿਲਾਂ ਹੀ ਕਿਸਾਨਾਂ ਨਾਲ। 6000 ਰੁਪਇਆ ਇੱਕ ਸਾਲ ਦਾ ਖਾਤੇ 'ਚ ਆਇਆ ਕਰੂ, ਯਾਨੀ ਕਿ 500 ਰੁਪਇਆ ਮਹੀਨਾ, ਯਾਨੀ ਕਿ 16.5 ਰੁਪਏ ਇੱਕ ਦਿਨ ਦੇ। ਜੇ 4 ਜਾਂ 5 ਜੀ ਨੇ, 3.25 ਰੁਪਏ ਪਰ ਹੈਡ ਆਉਣਗੇ। 3.25 ਰੁਪਏ ਨਾਲ ਕਿਹੜੀ ਗਰੀਬੀ ਚੱਕ ਰਿਹਾ ਸਾਡੀ ਉਹ? ਨਾ ਕੋਈ ਉਹ 'ਚ ਬੇਰੁਜ਼ਗਾਰੀ ਦੀ ਗੱਲ ਕੀਤੀ ਗਈ ਹੈ, ਨਾ ਕੋਈ ਦਲਿਤਾਂ ਗਰੀਬਾਂ ਦੀ ਗੱਲ ਕੀਤੀ ਗਈ ਹੈ। ਸੋ ਲੋਕਾਂ ਤੇ ਟੈਕਸ ਤੇ ਟੈਕਸ ਲੱਗ ਰਹੇ ਨੇ। ਆਪਣੀਆਂ ਕੈਮਰੀਆਂ, ਆਪਣੇ ਹੈਲੀਕਾਪਟਰ ਜਾਂ ਆਪਣੀਆਂ ਤਨਖਾਹਾਂ ਵਧਾਉਣ ਵੇਲੇ ਉਹ ਪਤਾ ਨਹੀਂ ਕਿਹੜੇ ਖਜ਼ਾਨੇ ਚੋਂ ਪੈਸੇ ਆ ਜਾਂਦੇ ਨੇ। ਸੋ ਮੈਂ ਅੱਜ ਇਹ ਲੈਟਰ ਲਿਖ ਰਿਹਾ, 20 ਦਿਨ ਦਾ ਉਹਨਾਂ ਨੂੰ ਅਲਟੀਮੇਟਮ ਹੈ ਕੈਪਟਨ ਸਾਹਿਬ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਕਿ ਬਿਜਲੀ ਦੇ ਬਿੱਲਾਂ ਤੇ ਫੌਰੀ ਰਾਹਤ ਦਿਓ, ਨਹੀਂ ਤਾਂ ਅਸੀਂ ਇੱਕ ਬਹੁਤ ਵੱਡੇ ਅੰਦੋਲਨ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਬਿਜਲੀ ਦੇ ਬਿੱਲ ਜਿਹੜੇ ਨੇ ਸਸਤੇ ਕਰਾਉਣ ਵਾਸਤੇ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਲੜਾਈ ਲੜੂਗੀ ਜੀ।